ਨਮਸਕਾਰ ਤੁਸੀਂ ਦੇਖ ਰਹੇ ਹੋ ਡੈਨਿਕਸ ਵਿਰਾ ਟੀਵੀ ਜ਼ਿਲ੍ਹਾ ਸੰਗਰੂਰ ਦੇ ਧੂਰੀ ਵਿੱਚ ਇੱਕ ਘਰ ਵਿੱਚ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦਾ ਮਾਮਲਾ ਸਾਹਮਣੇ ਆਇਆ ਘਰ ਦੇ ਵਿੱਚ ਬਜ਼ੁਰਗ ਮਹਿਲਾ ਇਕੱਲੀ ਰਹਿ ਰਹੀ ਸੀ ਚੋਰ ਮਹਿਲਾ ਦੇ ਕੋਲੋਂ ਸੋਨੇ ਦੇ ਗਹਿਣੇ ਨਕਦੀ ਅਤੇ ਕਾਰ ਲੈ ਕੇ ਫਰਾਰ ਹੋ ਗਏ ਦੱਸਦੀ ਹੈ ਕਿ ਧੂਰੀ ਵਿੱਚ ਗੁਰਦੁਆਰਾ ਸਾਹਿਬ ਮੈਨੇਜਰ ਵਜੋਂ ਸੇਵਾ ਨਿਭਾ ਰਹੇ ਵਿਅਕਤੀ ਦੇ ਘਰ ਕਰੀਬ 3 ਵਜੇ ਤੇ ਚੋਰੀ ਹੋਈ ਘਰ ਵਿੱਚ ਬਜ਼ੁਰਗ ਮਹਿਲਾ ਇਕੱਲੀ ਰਹਿ ਰਹੀ ਸੀ ਚੋਰਾਂ ਵੱਲੋਂ ਮਹਿਲਾ ਦੇ ਕੋਲੋਂ ਸੋਨੇ ਦੀਆਂ ਵਾਲੀਆਂ 15000 ਰੁਪਏ ਦੀ ਨਕਦੀ ਅਤੇ ਕਾਰ ਲੈ ਕੇ ਫਰਾਰ ਹੋ ਗਏ ਚੋਰ ਜਾਂਦੇ ਹੋਏ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਵੀ ਆਪਣੇ ਨਾਲ ਲੈ ਗਏ ਪੀੜਤ ਮਹਿਲਾ ਨੇ ਦੱਸਿਆ ਕਿ ਚੋਰਾਂ ਵੱਲੋਂ ਪਹਿਲਾਂ ਘਰ ਦੀ ਰੈਕੀ ਕੀਤੀ ਗਈ ਸੀ ਅਤੇ ਬਾਅਦ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ 2 ਦਿਨ ਪਹਿਲਾਂ ਕਿਰਾਏ ਤੇ ਕਮਰਾ ਲੈਣ ਦੇ ਲਈ ਬਹਾਨੇ ਦੇ ਨਾਲ ਉਹਨਾਂ ਦੇ ਘਰ ਵਿੱਚ ਆਏ ਸਨ ਤੇ ਉਸ ਤੋਂ ਬਾਅਦ ਅੱਜ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ 피ੜਤ ਮਹਿਲਾ ਨੇ ਪੁਲਿਸ ਨੂੰ ਅਪੀਲ ਕੀਤੀ ਕਿ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇ ਚੋਰੀ ਦੀ ਸੂਚਨਾ ਮਿਲਣ ਤੇ ਪੁਲਿਸ ਪਾਰਟੀ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਐਸ ਐਚ ਓ ਜਸਵੀਰ ਸਿੰਘ ਤੂਰ ਨੇ ਦੱਸਿਆ ਕਿ ਉਹਨਾਂ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਟੈਕਨੀਕਲ ਤਰੀਕੇ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਜਲਦੀ ਹੀ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਉਹਨਾਂ ਕਿਹਾ ਕਿ ਚੋਰੀ ਕੀਤੀ ਕਾਰ ਪੁਲਿਸ ਵੱਲੋਂ ਬਰਾਮਦ ਕਰ ਲਈ ਗਈ ਹੈ ਅਤੇ ਚੋਰਾਂ ਨੂੰ ਵੀ ਜਲਦ ਕਾਬੂ ਕਰ ਲਿਆ ਜਾਵੇਗਾ ਮੈਂ ਤਾਂ राजे ਦੀ ਕਿ ਸਾਢੇ 3 ਵਜੇ ਸੀਗੇ ਮੇਰੇ ਕੋਲ ਸਬਤ ਹੈ ਨਾ ਸਵਾਤ 3 ਵਜੇ ਹੋ ਸੀਗੇ ਆ ਬਾਹਰ ਖੁੱਲਾ ਸੀਗਾ ਤੇ ਤੜਕੀ نیند ਆਈ ਸੀ ਮੈਨੂੰ ਸੁੱਤੀ ਪਈ ਸੀ ਜਦੋਂ ਆ ਕੇ ਮੇਰਾ ਗਲ ਪੜ ਲਿਆ ਉਹਨਾਂ ਨੇ ਇਹ ਕਹਿੰਦੇ ਵੀ 10 ਪੈਸੇ ਦੇ ਮਾਹਰ ਪੈਸੇ ਇੰਨੇ ਕਨੇ ਮੇਰੇ ਕੋਲ ਤਾਂ 700 ਰੁਪਇਆ ਤੇ ਫੇਰ ਕਹਿੰਦੇ ਕਿ ਵੀ ਸੋਨਾ ਤੇ ਆ ਜਿਹੜੀ ਬਾਲੀਆਂ ਸੀ ਤਾਂ ਜਦੀ ਉਹਨਾਂ ਨੇ ਲਾ ਲਈਆਂ ਸੀਗੀਆਂ ਕੰਨਾਂ ਦੇ ਉੱਪਰ ਉਹ ਲਾ ਲਈ ਸੀਗੇ ਤੇ ਉਸ ਤੋਂ ਬਾਅਦ ਵਿੱਚ ਕਹਿੰਦੇ ਵੀ ਆ ਆ ਬਿਮਾਰੀ ਫੋਲੀ ਇੱਧਰ ਇਹ ਫੋਲੀ ਇਤੋਂ ਕੁਛੋ ਕੁਛ ਨਹੀਂ ਨਿਕਲਿਆ ਫੇਰ ਕਹਿੰਦੇ ਕਿ ਬੀ ਪੇਟੀ ਦੀ ਚਾਬੀ ਦੇ ਮੈਂ ਆਖਿਆ ਬੇਟੀ ਚਾਬੀ ਖੁੱਲੀ ਪਈ ਆ ਪੇਟੀ ਪੇਟੀ ਕਿੱਥੇ ਜੰਦਾ ਲੱਗਿਆ ਬਿਸਤਰੇ ਦੇ ਹਿੱਤਾਂ ਫੇਰ ਕਹਿੰਦੇ ਅਨਵਾਰੀ ਚਾਬੀ ਦੱਸ ਮੈਂ ਕਿ ਉਹ ਉੱਥੇ ਪਈ ਆ ਤੇ ਫੇਰ ਉਹਨਾਂ ਨੇ ਉਹ ਖੋਲੀ ਸਾਰਾ ਕੁਝ ਕੱਢਿਆ ਪਰਸਪਸ ਸਾਰੇ ਕੋਲ ਕੋਲ ਕੇ ਫੇਰ ਉਹਦੂ ਬਾਅਦ ਚ ਕਹਿੰਦੇ ਕਿ ਤੂੰ ਸੱਚ ਬੋਲਿਆ ਜਾਂ ਤੇਨੂੰ ਮਾਰ ਦੇ ਨਹੀਂ ਹੈਗੇ ਕਹਿੰਦੇ ਗੱਡੀ ਦੀ ਚਾਬੀ ਦੱਸ ਮੈਂ ਕਿ ਉਹ ਪਈ ਆ ਜਾਂ ਗੱਡੀ ਦੀ ਚਾਬੀ ਸਕੂਟਰੀ ਦੀ ਉਹ ਮਹਾਉ ਵੀ ਪਈ ਆ ਤੇ ਫੇਰ ਉਹਦੂ ਬਾਅਦ ਚ ਗੱਟੀ-ਗੁੱਟੀ ਹੋ ਗਈ ਤੇ ਸਕੂਟਰੀ ਨੂੰ ਨਹੀਂ ਚੱਲੀ ਹੋਣੀ ਪਤਾ ਨਹੀਂ ਕੀ ਗੱਲ ਕੀ ਨਹੀਂ ਮੈਨੂੰ ਬਾਹਰੋਂ ਇੱਥੋਂ ਕੁੰਡਾ ਲਾਤਾ ਉਹਨਾਂ ਨੇ ਤੇ ਮੈਂ ਅੰਦਰ ਹੀ ਬੈਠੀ ਰਹੀ ਕਹਿੰਦੇ ਇੱਥੋਂ ਨਹੀਂ ਹਿੱਲਣਾ ਮੈਂ ਕਿਹਾ ਠੀਕ ਹੈ ਤੇ ਉਦੋਂ ਬਾਅਦ ਵਿੱਚ ਕਹਿੰਦੇ ਆਖੇ ਵੀ ਆਹ ਪੈਸੇ ਦੱਸ ਕਿੱਥੇ ਨੇ ਕਮੇਟੀ ਦੇ ਪੈਸੇ ਪਏ ਸੀਗੇ ਤੇ 13-14000 ਸੀਗਾ ਤੇ ਉਹ ਆਹ ਪੰਨ ਕੇ ਇੱਥੋਂ ਲੈ ਕੇ ਗੱਟ ਕੇ ਕਹਿੰਦੇ ਸੱਚ ਬੋਲੀਆਂ ਕਹਿੰਦੇ ਕਿ ਵੀ ਜੜ ਤਾਂ ਝੂਠ ਨਹੀਂ ਬੋਲਿਆ ਫਿਰ ਉੱਥੋਂ ਮੁੜ ਕੇ ਆ ਗਏ ਕਹਿੰਦੇ ਆ ਸ਼ਾਮ ਪਾਈ ਸੀਗੀ ਕਹਿੰਦੇ ਇਹ ਕੱਟ ਇਹ ਕੱਟ ਕੇ ਲੈ ਗਏ ਵਾਲੀਆਂ ਛਾਪ ਤੇ ਉੱਪਰਲੇ ਕੰਨਾਂ ਦੇ ਇਹ ਲੈ ਗਏ ਤੇ ਉਸ ਤੋਂ ਬਾਅਦ ਚ ਕਹਿੰਦੇ ਅਸੀਂ ਫੇਰ ਆਵਾਂਗੇ ਮੁੜ ਕੇ ਮੈਂ ਕੁੰਡਾ ਲਾ ਲਿਆ ਇੱਥੋਂ ਅੰਦਰੋਂ ਜਦੋਂ ਫੇਰ ਮੁੜ ਕੇ ਆਏ ਕਹਿੰਦੇ ਕੁੰਡਾ ਕਿਉਂ ਲਾਇਆ ਮੈਨੂੰ ਕਵਰਾਟ ਹੁੰਦੀ ਆ ਵੀ ਤੁਸੀਂ ਜਾਓ ਹੁਣ ਸਾਰਾ ਕੁਝ ਲੈ ਲੇ ਮੈਂ ਇੱਕ ਨਹੀਂ ਬੋਲੀਆਂ ਤੇ ਕਹਿੰਦੇ ਕਿ ਵੀ ਕੁੰਡਾ ਖੋਲ ਫਿਰ ਉਹਨਾਂ ਨੇ ਆਪੇ ਹੀ ਤੋੜ ਕੇ ਉਂਟਾਇਤੂ ਉਹ ਆਪੇ ਖੋਲਤਾ ਪਤਾ ਨਹੀਂ ਕੀ ਮਾਰਿਆ ਲੋਹੇ ਦਾ ਕੁਝ ਲਈ ਫਿਰਦੇ ਸੀ ਪਤਾ ਨਹੀਂ ਸੀ ਹੂੰ ਤੇ ਆਪੇ ਫੇਰ ਮੈਂ ਜਦੋਂ ਉੱਥੇ ਖੜੀ ਮੈਂ ਕਿਹਾ ਹੁਣ ਤਾਂ ਵਗ ਜਾ ਸਾਰਾ ਕੁਝ ਲੈ ਲੈ ਕਹਿੰਦੇ ਉੱਚੀ ਆਵਾਜ਼ ਨੇ ਕਹਿੰਦੇ ਬਾਹਰ ਸੁਣੂ ਕਿਸੇ ਨੂੰ ਫੇਰ ਉਹ ਜਾਲੀ ਵਾਲ ਬਾਹਰ ਕੁਲਾ ਉਸ ਗਿਆ ਫਿਰ ਬਾਹਰ ਭੇੜ ਕੇ ਫੇਰ ਕਹਿੰਦੇ ਵੀ ਹੋਰ ਸਮਾਨ ਦੱਸ ਦੇ ਮੈਂ ਕਿਹਾ ਕੁਝ ਨਹੀਂ ਹੈਗਾ ਹੁਣ ਤਾਂ ਆ ਬੈੱਡੇ ਵੀ ਫੋਲ ਲਿਆ ਇਹ ਚ ਭਾਂਡੇ ਨੇਗੇ ਕਹਿੰਦੇ ਤੂੰ ਸਹੀ ਬੋਲਨੀ ਆ ਤੈਨੂੰ ਨਹੀਂ ਹੁਣ ਮਾਰਦੇ ਨਹੀਂ ਹੈਗੇ ਨਹੀਂ ਅਸੀਂ ਮਾਰਨਾ ਸੀਗਾ ਉਦੋਂ ਬਾਅਦ ਵਿੱਚ ਫੇਰ ਉਹ ਬਾਹਰ ਲਾਕੇ ਬਾਹਰ ਹੁੰਡਾ ਜਾ ਕੇ ਫੇਰ ਬਾਗੇ ਫੇਰ ਜਦੋਂ ਮੈਨੂੰ ਖੜਕਾ ਸੁਣਿਆ ਚ ਗੱਡੀ ਦਾ ਟਾਕੀ ਲੱਗੀ ਉਦੋਂ ਬਾਅਦ ਵਿੱਚ ਫੇਰ ਮੈਂ ਬੈਠੀ ਰਹੀ ਮੈਂ ਕਿਹਾ ਜੇ ਨਾ ਨਿਕਲ ਗਈ ਪਤਾ ਫੇਰ ਆ ਜਾਣ ਜੇ ਪਹਿਲਾਂ ਮੁੜ ਕੇ ਆ ਗਈ ਤੇ ਫੇਰ ਜਦੋਂ ਬਾਹਰ ਖੜਕਿਆ 메ਨ 게ਟ ਉਦੋਂ ਫੇਰ ਮੈਂ ਕਿਹਾ ਹੁਣ ਉਹ ਚਲੇ ਗਏ ਫੇਰ ਸੱਚ ਮੈਂ ਮੈਂ ਕਿਹਾ ਮੈਂ ਕਿਹਾ ਤੁਸੀਂ ਮੇਨ ਮੇਰੇ ਦਿਮਾਗ ਘਵਰਾਟ ਆਉਂਦੀ ਆ ਮੈਂ ਪਾਣੀ ਦੀ ਘੁੱਟ ਵੀ ਲੈਣੀ ਆ ਮੈਂ ਕਿਹਾ ਕਹਿੰਦੇ ਪਾਣੀ ਅਸੀਂ ਦੇਵਾਂਗੇ ਫੇਰ ਉਹ ਠੰਡਾ ਦੀ ਬੋਤਲ ਕੱਢੀ ਉੱਥੋਂ ਮੈਂ ਕਿਹਾ ਮੈਂ ਨਹੀਂ ਪੀਣਾ ਠੰਡਾ ਮੈਂ ਕਿਹਾ ਮੈਂ ਪਾਣੀ ਦੀ ਕੁੱਟੀ ਪੀਣੀ ਆ ਮੈਂ ਕਿਹਾ ਮੈਨੂੰ ਕਬਰਾਟ ਹੁੰਦੀ ਆ ਫੇਰ ਉਹ ਬੋਤਲ ਉੱਥੇ ਦਵਾਨ ਬੈਠੀ ਸੱਟ ਗਈ ਜਿਹੜਾ ਠੰਡਾ ਸੀਗਾ ਫੇਰ ਮੈਨੂੰ ਕਹਿੰਦੇ ਦੱਸ ਕਿੱਥੇ ਪਵਾ ਹੋ ਪਿਆ ਨਹੀਂ ਠੰਡੇ ਉਹ ਦੂਜਾ ਪਾਣੀ ਫੇਰ ਉਹਨਾਂ ਨੇ ਪਾਣੀ ਮੈਨੂੰ ਦਿੱਤਾ ਕਹਿੰਦੇ ਪੀ ਲੈ ਫੇਰ ਆਪ ਵੀ ਪੀਤਾ ਆਪ ਪੀ ਕੇ ਫੇਰ ਉਹ ਜਿਹੜਾ ਪੜਦਾ ਸੀਗਾ ਉਹਦੇ ਨਾਲ ਸਾਫ਼ ਬੋਤਲ ਕਰਕੇ ਖਾਲੀ ਕਰਕੇ ਉੱਥੇ ਵਿੱਚ ਹੀ ਧਰੀਆਂ ਹੋਏ ਨੇ ਹਾਂ ਤੇ ਫੇਰ ਜਦੋਂ ਮੈਂ 메ਨ ਗੇਟ ਖੜਕਿਆ ਫੇਰ ਉਹਦੇ ਬਾਅਦ ਚ ਉਹਨਾਂ ਨੇ ਜਦੋਂ ਗਏ ਉਦੋਂ ਮੈਨੂੰ ਪਤਾ ਲੱਗਿਆ ਮੈਂ ਹੁਣ ਇਹ ਬਾਗੇ ਕਹਿੰਦੇ ਮੈਨੂੰ ਬਹਿ ਕੇ ਕਿ ਵੀ ਅਸੀਂ ਫੇਰਾਂ ਨੇ ਫੇਰ ਬਾਹਰਲਾ ਕੁੰਡਾ ਲਾ ਕੇ ਕਹਿ ਦੇ ਮੈਨੂੰ ਉਧਰ ਲਾ ਕੁੰਡਾ ਲਾ ਕੇ ਫੇਰ ਮੈਂ ਬਾਬਾ ਜੀਆ ਨੇ ਮੱਥਾ ਟੇਕੇ ਮੈਂ ਸੱਚੇ ਪਾਤਸ਼ਾਹ ਹੁਣ ਮੈਂ ਕਿੱਥੇ ਜਾਵਾਂ ਮੇਰੇ ਕੋ ਮੋਬਾਈਲ ਵੀ ਨਹੀਂ ਮੈਂ ਫੋਨ ਕਿਹਨੂੰ ਕਰਾਂ ਫੇਰ ਮੈਂ ਪਤਾ ਨਹੀਂ ਕਿਵੇਂ ਮੈਨੂੰ ਬਾਬਾ ਜੀਆ ਨੇ ਗੁਰਨਾਨਕ ਦੇਵ ਜੀ ਨੇ ਤਾਹਾ ਗੋਟੇ ਤੇ ਚੜਾਇਆ ਨਾ ਮੇਰੇ ਕੋ ਕੁੰਡੀ ਨਾ ਸਹੁਰ ਗੋਟੇ ਤੇ ਮੈਂ ਫੜਫੜ ਚੜੀ ਫੇਰ ਮੈਂ ਬਾਹਰੋਂ ਕੁੰਡਾ ਲਾਇਆ ਗੇਟ ਦਾ ਮੈਂ ਕਿਤੇ ਮਾਗਰ ਆ ਕੇ ਫੇਰ ਮੈਨੂੰ ਮਾਰਨਾ ਦੇਣ ਵੀ ਮੈਨੂੰ ਮਾਰ ਦੇਣਗੇ ਫੇਰ ਮੈਂ ਰੌਲਾ ਪਾਇਆ ਫੇਰ ਇਹ ਭੱਜੇ ਆਏ ਇੱਧਰ ਰਣ ਹੋ ਗਏ ਫੇਰ ਬੱਸ ਫੇਰ ਮੈਂ ਠੰਡੀ ਪੀਗੀ ਫੇਰ ਮਿਲ ਤੂੰ ਦੱਸ ਰਿਹਾ ਤੇ ਕੱਲ ਕਿਰਾਏ ਤੇ ਵੀ ਕੋਈ ਪੁੱਛਣ ਆਏ ਸੀ ਕਿਰਾਏ ਤੇ ਆਏ ਸੀਗੇ ਆਟੂ ਵਾਲਾ ਸੀ ਗਿਆ ਇੱਕ ਜਵਾਕ ਸੀਗਾ ਨਾਲ ਉਹ ਬੈਠਾ ਸੀਗਾ ਮੁਰੇ ਰੋਡਾ ਜਿਹਾ ਸੀਗਾ ਜਵਾਕ ਤੇ ਇਹ ਕਹਿੰਦੇ ਬਾਹਰ ਖੜਕਾਉਣ ਮੇਰੇ ਕੁੰਡਾ ਹੀ ਲੱਗਿਆ ਸੀ ਮੈਂ ਅੰਦਰ ਹੀ ਪਈ ਸੀਗੀ ਤੇ ਪਹਿਲਾਂ ਮਾਰੀ ਜਾਣ ਮਾਰੀ ਜਾਣ ਫਿਰ ਮੈਂ ਕੀ ਹੋੜੀ ਹੋੜੀ ਮੈਂ ਘੇਟੋ ਖੋਲੇ ਮੈਂ ਕੀ ਗੱਲ ਹੈ ਕਹਿੰਦੇ ਆ ਕਿ ਵੀ ਇੱਕਣ ਕਰਕੇ ਆਂਟੀ ਵੀ ਤੁਸੀਂ ਕਿਰਾਏ ਤੇ ਦਿਨੇਓ ਕਮਰਾ ਵੀ ਸਾਨੂੰ ਦੱਸਿਆ ਕਿਸੇ ਨੇ ਕੀ ਮੈਂ ਕਿਹਨੇ ਦੱਸਿਆ ਕਹਿੰਦੇ ਵੀ ਉਹ ਕਹਿੰਦੇ ਨੇ ਵੀ ਮੇਰੀ ਪਰਜਾਈ ਹੋਈ ਆ ਵੀ ਤੁਸੀਂ ਉੱਥੋਂ ਕਮਰਾ ਲੈ ਲਿਓ ਵੀ ਇਕੱਲੀ ਹੋਈ ਰਹਿੰਦੀ ਆ ਤੇ ਫਿਰ ਮੈਂ ਕਰਿਆ ਹਾਂ ਮੁੰਡਈ ਦੇਊਗਾ ਕਮਰਾ ਵੀ ਅਬ ਲਿਖ ਲਕੀਆ ਕਰਕੇ ਜਿਵੇਂ ਉਹਨੇ ਦੇਣਾ ਉਹ ਹੀ ਦੇਊਗਾ ਕੀ ਕਹਿਣਾ ਜੋ ਚੋਰੀ ਹੋਈ ਹੈ ਇਹਦੇ ਬਾਰੇ ਚੋਰੀ ਆਪਣੇ ਘਰੇ ਜਿਹੜੀ ਹੋਈ ਹੈ ਜੀ ਸਵੇਰੇ ਤੱਕ 2:30 ਤਿੰਨ ਵਜੇ ਤੋਂ ਉਹ ਲੈ ਕੇ ਹੋਈ ਹੈ ਉਹ ਪਰਲੇ ਘਰ ਉਹਨਾਂ ਦੇ ਘਰੋਂ ਜਾ ਕੇ ਪੌੜੀ ਲੈ ਕੇ ਆਏ ਨੇ ਉਹ ਲੱਕੜ ਦੀ ਗੇਟ ਮੂਰੇ ਲੱਗੀ ਸੀ ਉਹ ਲਾ ਕੇ ਅੰਦਰ ਵੜੇ ਨੇ ਅੰਦਰ ਵੜ ਤੋਂ ਬਾਅਦ ਉਹਨਾਂ ਨੇ ਸ਼ੀਸ਼ਾ ਤੋੜਿਆ ਸਾਈਡ ਤੇ ਧਰ ਕੇ ਉਸ ਤੋਂ ਬਾਅਦ ਅੰਦਰ ਵੜ ਕੇ ਕੈਮਰੇ ਪੱਟੇ ਨੇ ਸਾਰਾ ਉਹ ਕੀਤਾ ਉਸ ਤੋਂ ਬਾਅਦ ਉਹਦਾ ਡੀਵੀਆਰ ਵੀ ਲੈ ਗਏ ਗੱਡੀ ਲੈ ਗਏ ਤੇ 12-13000 ਨਕਦੀ ਮਾਤਾ ਦੀਆਂ ਵਾਲੀਆਂ ਤੇ ਹੋਰ ਸਮਾਨ ਦੋ ਮੋਬਾਈਲ ਫੋਨ ਲੈ ਗਏ ਕਿੰਨੇ ਕ ਵੇ ਦੀ ਗੱਲਬਾਤ ਹੈ 2:30 ਤੋਂ ਲੈ ਕੇ 3:30 ਦੇ ਵਿੱਚ ਵਿੱਚ ਦੀ ਗੱਲਬਾਤ ਹੈ ਮਾਤਾ ਕੱਲੇ ਸੀ ਘਰੇ ਉਦੋਂ ਹਾਂਜੀ ਹਾਂ ਮਾਤਾ ਜੀ ਕੱਲੇ ਸੀ ਕੈਮਰੇ ਕੂਮਰੇ ਵੀ ਤੋੜ ਕੇ ਇਹਨਾਂ ਦੇ ਕੈਮਰੇ ਆ ਇੱਕ ਤਾਂ ਇਧਰ ਹੀ ਤੋੜ ਕੇ ਜੀ ਪਹਿਲੇ ਪਾਸੇ ਹੋ ਰਿਹਾ ਇੱਕ ਅੰਦਰ ਤੋੜ ਕੇ ਬਾਕੀ ਠੀਕ ਨੇ ਕਹਿੰਦੇ ਉਹਦੀ ਸਪਲਾਈ ਤੋੜ ਦਿੱਤੀ ਡੀਵੀਆਰ ਲੈ ਗਏ ਡੀਵੀਆਰ ਲੈ ਗਏ ਜੀ ਜੋ ਪਟ ਗਿਆ ਸਾਰਾ ਸਿਸਟਮ ਉਹਦਾ ਜਿਹੜਾ ਹੈਗਾ ਕੈਮਰੇ ਵਾਲਾ ਸਾਰਾ ਲੈ ਕੇ ਪਟ ਗਿਆ ਗੱਡੀ ਮਿਲ ਗਈ ਸੀ ਹੁਣ ਗੱਡੀ ਮਿਲ ਗਈ ਜੀ ਗੱਡੀ ਥਾਣੇ ਚ ਪੰਜ ਕਿ ਲੇਡੀ ਬਜ਼ੁਰਗ ਸੀਗੇ ਉਹ ਘਰ ਵਿੱਚ ਕੱਲੇ ਰਹਿੰਦੇ ਸੀਗੇ ਰਾਤੀ ਲੇਟ अर्ਲੀ ਮਾਰਨਿੰਗ ਕਹਿ ਸਕਦੇ ਆ 112 ਦੀ ਕੰਪਲੇਂਟ ਆਈ ਸੀ ਕਿ ਘਰ ਵਿੱਚ ਚੋਰੀ ਹੋਈ ਆ ਤੋਂ ਮੌਕੇ ਦੀ ਪੁਲਿਸ ਪਾਰਟੀ ਚਲੀ ਗਈ ਸੀਗੀ ਸਾਰੇ ਅਸੀਂ ਇਫੈਕਟ ਵੈਰੀਫਾਈ ਕਰ ਰਹੇ ਹਾਂਗੇ ਉਹਦੇ ਵਿੱਚ ਇੱਕ ਗੱਡੀ ਚੋਰੀ ਹੋਈ ਆ ਤੇ ਇੱਕ ਕੋਈ ਉਹਨਾਂ ਦਾ ਮੋਬਾਈਲ ਘਰੋਂ ਚੋਰੀ ਹੋਇਆ ਸੀਗਾ ਉਹਨੂੰ ਵੀ ਅਸੀਂ ਪੂਰੀ ਲੱਭਣ ਦੀ ਕੋਸ਼ਿਸ਼ ਕਰਦੇ ਆਂ ਵੈਸੇ ਮੈਨੂੰ ਫੋਨ ਆ ਗਿਆ ਗੱਡੀ ਮਿਲ ਗਈ ਐ ਤੇ ਜਲਦੀ ਇਹਨੂੰ ਪ੍ਰੈਸ ਕਰਾਂਗੇ ਦੁਸ਼ਰ ਨੂੰ ਸੀ